ਕੀ ਗੱਲ, ਆਪਣਾ ਮਿੱਤਰ ਹਰਮਨ, ਆਪਣੇ ਨਾਲ ਵੀ ਆਪਣੀਆਂ ਵੀਡੀਓ ਦੇਖਦੇ ਆ। ਅੱਛਾ। ਉਹਨੇ ਲਈ ਸੀ 20 ਕਿੱਲੇ ਜ਼ਮੀਨ ਠੇਕੇ ਤੇ।
20 ਕਿੱਲੇ ਜ਼ਮੀਨ ਠੇਕੇ ਤੇ ਲਈ ਸੀ ਉਹਨੇ?
ਠੇਕੇ ਤੇ ਲਈ ਸੀ।
ਆਪਦੀ ਕਿੰਨੀ ਉਹਦੇ ਕੋਲੇ?
80, ਆਪਦੀ 10 ਕਿੱਲੇ।
ਆਪਦੀ 10।
ਆਪਦੀ 10 ਆ, 20 ਕਿੱਲੇ ਉਹਨੇ ਠੇਕੇ ਲੈ ਲਈ।
30 ਕਿੱਲੇ ਹੋ ਗਏ ਟੋਟਲ।
30 ਕਿੱਲੇ ਹੋ ਗਈ। ਮੈਨੂੰ ਕਹਿੰਦਾ ਵੀ ਮੈਨੂੰ ਪੈ ਗਿਆ ਘਾਟਾ।
20 ਕਿੱਲੇ ਠੇਕੇ ਤੇ ਲੈਣ ਤੋਂ ਬਾਅਦ ਪੈ ਗਿਆ ਘਾਟਾ।
ਕਹਿੰਦਾ ਵੀ ਮੈਨੂੰ ਰਗੜਤਾ, ਝੋਨੇ ਨੇ ਰਗੜਤਾ, ਬਾਸਮਤੀ ਨੇ ਰਗੜਤਾ। ਅੱਛਾ। ਉਹਦਾ ਵੀ ਮੇਰੇ ਹਾਲ ਆ, ਉਹਨੂੰ 28 ਮਣ ਨਿਕਲੀ 11-21 ਪੰਜਾਂ ਕਿੱਲਿਆਂ 'ਚ, ਮੇਰੀ ਤਾਂ ਫਿਰ ਵੀ ਚੰਗੀ ਨਿਕਲੀ। ਮੈਨੂੰ ਕਹਿੰਦਾ ਵੀ ਮੈਨੂੰ ਰਗੜਤਾ ਤੇ ਮੈਂ ਜ਼ਮੀਨ ਛੱਡ ਦਿਆਂ। ਮੈਂ ਇਹਨੂੰ ਇਹ ਗੱਲ ਆਖੀ ਵੀ ਮੈਂ ਆਖਿਆ ਵੀ ਜ਼ਮੀਨ ਤੂੰ ਧੱਕੇ ਨਾਲ ਲਈ ਸੀ ਜਾਂ ਉਹ ਤੇਰੇ ਘਰੇ ਧੱਕੇ ਨਾਲ ਦੇ ਕੇ ਗਿਆ ਸੀ? ਉਹ ਕਹਿੰਦਾ ਵੀ ਉਹਨੇ ਤਾਂ ਮੇਰੇ ਨਾਲ ਧੱਕਾ ਨਹੀਂ ਕੀਤਾ, ਪਰ ਮੈਂ ਇਹਨੂੰ ਕਿਹਾ ਵੀ ਮੈਂ ਤੈਨੂੰ ਇੰਨੇ ਪੈਸੇ ਦਿੰਨਾ। ਅੱਛਾ। 80,000 ਨੂੰ ਕਹਿੰਦਾ ਮੈਂ ਲਈ ਆ। ਅੱਛਾ। ਹੁਣ ਕਹਿੰਦਾ ਮੈਨੂੰ ਮੱਲੀ ਘਾਟਾ ਪੈਂਦਾ ਤੇ ਜੇ ਮੈਂ ਭੱਜਾਂ, ਜਦੋਂ ਮੈਂ 6 ਮਹੀਨੇ ਦਾ ਠੇਕਾ ਦੇਤਾ। ਮੈਂ ਕਿਹਾ ਗੱਲ ਸੁਣ ਮੇਰੀ ਵੀ ਜੇ ਤਾਂ ਤੂੰ ਜ਼ਬਾਨ ਕੀਤੀ ਆ। ਕਹਿੰਦਾ ਜ਼ਬਾਨ ਮੈਂ ਉਦੋਂ ਕਰ ਬੈਠਾ ਵੀ ਮੈਂ ਕਣਕ ਬੀਜੂੰ, ਮੈਨੂੰ ਘਾਟਾ ਪੈ ਜੇ, ਵਾਧਾ ਪੈ ਜੇ।
ਵਾਧਾ ਪੈ ਜੇ। ਵੀ ਠੀਕ ਸਾਲ ਦਾ ਠੇਕਾ ਦਊਂ ਤੈਨੂੰ।
ਮੈਂ ਕਿਹਾ ਵੀ ਜੇ ਤਾਂ ਤੈਨੂੰ ਕੀਤੀ ਆ ਜ਼ਬਾਨ ਤੇ ਮਿੱਤਰਾ ਕਣਕ ਬੀਜਣੀ ਪਊ।
ਅੱਛਾ।
ਕਹਿੰਦਾ ਮੈਨੂੰ ਜਿਹੜੀ ਜ਼ਬਾਨ ਆ ਉਹ ਮੈਨੂੰ ਘੱਟੋ ਘੱਟ 2.5-3 ਲੱਖ ਚ ਪਊ। ਮੈਂ ਕਿਹਾ ਉਹ ਕਿਵੇਂ? ਉਹਨੇ ਫਿਰ ਮੈਨੂੰ ਹਿਸਾਬ ਕਿਤਾਬ ਲਿਖਾਇਆ। ਉਹ ਮੈਂ ਤੈਨੂੰ ਦੱਸ ਸਕਦਾ।
ਹੁਣ ਘਾਟਾ ਉਸ ਬੰਦੇ ਨੂੰ ਕਿੰਨਾ ਪੈਣਾ, ਉਹ ਵੇਰਵਾ ਨੂੰ ਆਪਾਂ
ਮੈਂ ਤੈਨੂੰ ਦੱਸਦਾ, ਉਹਨੇ ਨਾ 20 ਕਿੱਲੇ ਠੇਕੇ ਤੇ ਜ਼ਮੀਨ ਲਈ ਸੀ 80,000 ਨੂੰ।
ਡਾਇਰੀ ਤੇ ਲਿਆ ਕੇ ਆਪਾਂ।
ਆਵੇ, 80,000 ਨੂੰ ਉਹਨੇ 20 ਕਿੱਲੇ ਠੇਕੇ ਤੇ ਲਈ ਸੀ। ਹਾਂ। ਅੱਧਾ ਠੇਕਾ ਉਹਨੇ 40,000 ਦਿੱਤਾ। ਕਹਿੰਦਾ ਵੀ 3600 6 ਮਹੀਨਿਆਂ ਦੀ ਵਿਆਜ ਹੋ ਗਈ। 43,600 ਹੋ ਗਿਆ। ਹਾਂ। ਟੋਟਲ ਬਣ ਗਿਆ 8,72,000 ਰੁਪਈਆ।
ਓਕੇ।
8 ਲੱਖ ਉਹਨੇ 72,000 ਦੇ ਕੇ ਕੈਸ਼ 10 ਕਿੱਲੇ ਝੋਨਾ ਲਾ ਲਿਆ, 5 ਕਿੱਲੇ ਮੁੱਛਲ ਲਾ ਲਈ ਤੇ 5 ਕਿੱਲੇ 11-21 ਲਾ ਲਈ।
ਅੱਛਾ, ਇਹ ਸਾਰਾ ਹਿਸਾਬ ਉਹਨੇ ਲਿਖਾਇਆ?
ਹਾਂ, ਉਹਨੇ ਲਿਖਾਇਆ। 10 ਕਿੱਲੇ ਝੋਨਾ ਦਾ ਝੜਿਆ ਕਹਿੰਦਾ ਮੇਰਾ 60 ਮਣ। ਤੇ 56,880 ਰੁਪਈਆਂ ਦਾ ਹੋਇਆ ਖਰਚਾ ਖੁਰਚਾ ਕਟਾ ਕੇ।
ਠੀਕ ਆ।
ਕਿੱਲੇ ਦਾ। ਤੇ 10 ਕਿੱਲਿਆਂ ਚੋਂ 5,68,800 ਦਾ ਝੋਨਾ ਹੋਇਆ। ਓਕੇ। ਆ ਮੁੰਡਿਆ ਵਿਖਾ ਦੀਂ ਮਾੜਾ ਜਿਹਾ। 5 ਕਿੱਲੇ ਮੁੱਛਲ ਸੀ, 40 ਮਣ ਨਿਕਲੀ। ਰੋ ਕੇ ਹੀ।
ਰੋ ਕੇ।
ਤੇ 51,200 ਦੀ ਹੋਈ, 2,56,000 ਦੀ ਮੁੱਛਲ ਹੋਈ। ਤੇ 11-21 ਦਾ ਤਾਂ ਹਾਲ ਮੇਰੇ ਨਾਲੋਂ ਥੋੜ੍ਹਾ ਜਿਹਾ ਚੰਗਾ, ਮੇਰੀ 22 ਮਣ, ਉਹਦੀ 28 ਮਣ। ਅੱਛਾ। 6 ਮਣ ਵੱਧ ਨਿਕਲੀ। 40,320 ਦੀ ਜਾਣੀ ਕਿ ਉਹਨੂੰ ਮੁੱਛਲ ਨਿਕਲੀ। ਤੇ 20,000, ਸੌਰੀ, 2 ਲੱਖ ਤੇ 1600 ਦਾ ਯਾਨੀ ਕਿ ਉਹਦਾ ਹੀ ਆਹ 11-21 ਹੋਈ। 11-21 ਹੋਈ। ਟੋਟਲ ਫਸਲ ਉਹਦੀ ਹੋਈ 10,26,400 ਦੀ। ਤੇ ਖਰਚਾ ਉਹਦਾ 3 ਲੱਖ ਆ ਗਿਆ। 15,000 ਘੱਟ ਤੋਂ ਘੱਟ ਗੱਲ ਕਰੀਏ, ਪੈਸੇ ਜ਼ਿਆਦੇ ਆ ਜਾਂਦੇ ਆ। ਉਹ ਕਹਿੰਦਾ 3 ਲੱਖ ਖਰਚਾ ਮੰਨ ਕੇ ਚੱਲ ਵੀ 7 ਲੱਖ ਤੇ 8,72,000 ਤਾਂ ਕਹਿੰਦਾ ਮੈਂ ਨਗਦ ਦੇਤਾ। ਅੱਛਾ। ਤੇ 7,26,400 ਰੁਪਇਆ ਖਰਚਾ ਕੱਢ ਕੇ ਝੋਨਾ ਹੋਇਆ। ਤੇ 1,46,000 ਤਾਂ ਕਹਿੰਦਾ ਮੇਰੇ ਸਿਰ ਟੁੱਟ ਵੀ ਗਿਆ।
ਉਹਦੇ ਸਿਰ ਤੇ۔
ਹਾਂ, ਵੀ 1,46,000, ਇਹ ਕਿਉਂਕਿ ਝੋਨੇ ਦੇ ਪੈਸੇ ਵੱਧਦੇ ਹੁੰਦੇ ਆ, ਕਣਕ ਤਾਂ ਬਰਾਬਰ ਬਰਾਬਰ ਹੀ ਕਰਦੀ ਆ। ਉਹ ਕਹਿੰਦਾ 1,46,000 ਟੁੱਟ ਗਿਆ ਤੇ ਕਹਿੰਦਾ ਜੇ ਮੈਂ ਕਣਕ ਬੀਜਦਾ, ਵੱਧ ਤੋਂ ਵੱਧ ਕਹਿੰਦਾ ਜੇ ਕਣਕ 400 ਕੁਇੰਟਲ ਹੋਊ, 20 ਕੁਇੰਟਲ ਦੇ ਹਿਸਾਬ ਨਾਲ ਕਿੱਲੇ ਦੀ ਵੱਧ ਤੋਂ ਵੱਧ, ਹਾਂ, ਵੀ 10 ਲੱਖ ਦੀ ਜੇ ਕਣਕ ਹੋਵੇ ਤੇ ਉਹਦੇ ਚ ਖਰਚਾ ਵੀ ਆਊਗਾ 2 ਲੱਖ ਤਾਂ 10,000 ਤਾਂ ਕਿੱਲੇ ਦਾ ਖਰਚਾ ਆਈ ਜਾਂਦਾ ਕਣਕ ਤੇ, ਹੈਨਾ? ਤੇ ਲਗਭਗ ਲਾ ਲਾ ਵੀ ਤੂੰ 2 ਲੱਖ ਖਰਚਾ ਲਾ ਲਾ, 8,72,000 ਮੈਂ ਛਮਾਹੀ ਦਾ ਠੇਕਾ ਵੀ ਦਊਂਗਾ। ਠੀਕ ਆ, ਉਸ ਤੋਂ ਬਾਅਦ 1,46,000 ਪਿੱਛੇ ਟੁੱਟ ਗਿਆ ਆਹ। ਟੋਟਲ 12,18,000 ਰੁਪਈਆ ਹੋ ਗਿਆ। ਤੇ 12,18,000 ਤਾਂ ਮੇਰਾ ਕਹਿੰਦਾ ਖਰਚਾ ਆ ਗਿਆ ਤੇ 10 ਲੱਖ ਦੀ ਕਣਕ ਹੋਈ ਤੇ 2,18,000 ਮੇਰੇ ਸਿਰ ਤੇ ਪੈ ਗਿਆ।
ਸਿਰ 'ਚ ਪੈ ਗਿਆ।
ਵੀ ਕਹਿਣ ਦਾ ਭਾਵ ਵੀ ਸਾਰੀ ਕੁੱਤੇ ਭਕਾਈ, ਕਹਿੰਦਾ ਜਿਹੜੀ ਜ਼ਬਾਨ ਆ ਨਾ, ਜ਼ਬਾਨ ਕਹਿੰਦਾ ਮੇਰੀ 2,18,000 ਚ ਪੈਂਦੀ ਆ।
2,18,000 ਚ ਕੱਲੀ ਜ਼ਬਾਨ ਪੈਂਦੀ ਪਈ ਉਹਨੂੰ।
ਫਿਰ ਮੈਂ ਤਾਂ ਉਹਨੂੰ ਇਹ ਸਲਾਹ ਦਿੱਤੀ ਆ, ਮੈਂ ਕਿਹਾ ਵੀ ਮਿੱਤਰੋ, ਠੇਕੇ ਲੈਣ ਤੂੰ ਗਿਆ, ਤੇਰੇ ਘਰੇ ਮਿੰਨਤ ਕਰਨ ਆਇਆ ਨਹੀਂ।
ਆਇਆ ਨਹੀਂ।
ਤੂੰ ਵੱਧ ਚੜ੍ਹ ਕੇ ਪੈਲੀ ਠੇਕੇ ਲਈ, ਤੂੰ ਜ਼ਬਾਨ ਕੀਤੀ। ਜੇਕਰ ਤੂੰ ਅੱਜ, ਜੇ ਤਾਂ ਤੂੰ ਗਾਂਹ ਜ਼ਮੀਨ ਠੇਕੇ ਨਹੀਂ ਲੈਣੀ ਤਾਂ ਭੱਜ ਜਾ।
ਭੱਜ ਜਾ।
ਤੇ ਜੇ ਤੂੰ ਗਾਂਹ ਜ਼ਮੀਨ ਠੇਕੇ ਲੈਣੀ ਆ ਤਾਂ ਬਾਈ 2,18,000 ਰੁਪਏ ਚ ਤੈਨੂੰ ਇਹ ਜ਼ਬਾਨ ਖਰੀਦਣੀ ਪੈਣੀ।
ਖਰੀਦਣੀ ਪੈਣੀ।
ਵੇਖ ਤੂੰ, ਇੰਨਾ ਘਾਟਾ ਯਾਰ ਕੀ। ਠੀਕ। ਤੇ ਆਪਾਂ ਸਹੀ ਸਲਾਹ ਦਿੱਤੀ ਨਾ ਵੀ ਭਾਈ ਬੀਜ।
ਹਾਂ, ਬੀਜ।
ਹਨਾ, ਅਗਲੇ ਦਾ ਤਾਂ ਕੋਈ ਕਸੂਰ ਨਹੀਂ ਯਾਰ।
ਕੋਈ ਕਸੂਰ ਨਹੀਂ।
ਅਗਲੇ ਉਦੋਂ ਕਹਿ ਦਿੰਦਾ ਬਾਈ ਮੈਂ ਨਹੀਂ ਲੈਣੀ ਇੰਨੇ ਨੂੰ, ਮੈਨੂੰ ਵਾਰਾ ਹੀ ਨਹੀਂ ਖਾਂਦੀ।
ਸਹੀ ਆ। ਕੁੱਲ ਮਿਲਾ ਕੇ ਘਾਟੇ 'ਚ ਗਿਆ।
ਘਾਟੇ 'ਚ ਗਿਆ। ਹੁਣ ਬਾਈ ਇਹ ਗੱਲ ਦੱਸ ਦੇਣਾ, ਜਿਹੜਾ ਇਹ ਘਾਟਾ ਨਾ, ਇਹ ਬੰਦਾ 5-6 ਸਾਲਾਂ 'ਚ ਪੂਰਾ ਕਰੂ। 2,18,000 ਰੁਪਈਆ ਪੂਰਾ ਕਰਨ ਵਾਸਤੇ 20 ਕਿੱਲੇ ਠੇਕੇ ਲੈਣੀ ਕਰਨੀ ਬਹੁਤ ਔਖੀ ਆ। 5 ਸਾਲਾਂ 'ਚ ਘਾਟਾ ਪੂਰਾ ਹੋਊਗਾ ਇਹਦਾ।
ਸਹੀ ਹੋ ਗਿਆ।
ਸਮਝਦਾ ਕਿ ਨਹੀਂ?
ਹੁਣ ਫਿਰ
ਇਹਨੂੰ ਵਿਆਜ ਪੈਣੀ, ਬੜਾ ਖਰਚਾ ਪੈ ਜਾਣਾ।
ਅੱਜ ਨਵੀਂ ਟੈਨਸ਼ਨ।
ਇਹ ਨਵੀਂ ਟੈਨਸ਼ਨ ਐ। ਤੇ ਉਹ ਮੈਂ ਉਹਨੂੰ ਸਲਾਹ ਦਿੱਤੀ ਤੇ ਮੈਂ ਕਿਹਾ ਤੇਰੇ ਨਾਲ ਸ਼ੇਅਰ ਕਰ ਲਾਂ ਤੇ ਜਨਤਾ ਨਾਲ ਸ਼ੇਅਰ ਕਰ ਲਾਂ, ਇਸ ਕਰਕੇ ਬਾਈ ਯਾਰ, ਜਦੋਂ ਵੀ ਠੇਕੇ ਲਓ, ਪਹਿਲਾਂ ਤਾਂ ਵੇਖ ਲਿਆ ਕਰੋ ਵੀ ਸਾਡੇ ਪੜਤੀ 'ਚ ਹੈਗੀ ਕਿ ਨਹੀਂ ਹੈਗੀ।
ਸ਼ੇਅਰ ਕਰ ਲਾਂ।
ਜੇ ਤੁਸੀਂ ਲੈ ਲਈ ਤਾਂ ਬਾਈ ਜੀ ਨਿਭਿਆ ਕਰੋ, ਚਾਹੇ ਘਾਟਾ ਪਵੇ ਚਾਹੇ ਵਾਧਾ ਪਵੇ, ਕਣਕ ਤਾਂ ਬੀਜਣੀ ਪਊਗੀ।
ਬੀਜਣੀ ਪਊ।
ਤੇ ਚੱਕਣੀ ਪਊਗੀ, ਅਗਲੇ ਨੂੰ ਠੇਕਾ ਦੇਣਾ ਪਊ।
ਦੇਣਾ।
ਠੀਕ ਹੈ ਕਿ ਨਹੀਂ? ਇਹਦੋਂ ਚੰਗਾ ਨਾ ਲਓ। ਠੀਕ ਹੈ। ਵੀਡੀਓ।